Waheguru Ji Ka Khalsa, Shri Waheguru Ji Ki Fateh. ਆਪ ਜੀ ਦੇ ਸਨਮੁਖ ਆਡੀਓ ਤਹਿਤ ਨਾਨਕ ਰਾਜ ਚਲਾਇਆ ਹੰਨੈ ਹੰਨੈ ਪਾਤਸ਼ਾਹੀ ਜਗਦੀਪ ਸਿੰਘ ਜੀ ਦੀ ਲਿਖਤ ਵਿੱਚੋਂ ਸੁਣਾਉਣ ਜਾ ਰਹੀ ਹਾਂ। ਸਿੰਘਨ ਜਨਮ ਸੰਗ ਛਤਰਨ ਲਇਓ। ਕਦੇ-ਕਦੇ ਇੱਕਦਮ ਘੋੜਿਆਂ ਦਾ ਬਹੁਤ ਪਿਆਰ ਆਉਣ ਲੱਗਦਾ ਹੈ ਤੇ ਮੇਰਾ ਚਿੱਤ ਕਰਦਾ ਹੈ ਕਿ ਘੋੜਸਵਾਰੀ ਸਿੱਖ ਲਵਾਂ। ਆਪਣੇ ਮਿੱਤਰਾਂ ਨਾਲ ਘੋੜਿਆਂ ਦੀਆਂ ਗੱਲਾਂ ਕਰਦਾ ਹਾਂ। ਮੰਗੋਲ ਘੋੜਸਵਾਰਾਂ ਜਿਹੀ ਜ਼ਿੰਦਗੀ ਜਿਉਣ ਨੂੰ ਚਿੱਤ ਕਰਨ ਲੱਗਦਾ ਹੈ। ਤੀਰਾਂ ਦਾ ਭੱਥਾ ਮੋਢੇ ਤੇ ਟੰਗ ਕੇ ਤੇ ਕਮਾਨ ਹੱਥ ਫੜ ਸ਼ਿਕਾਰ ਕਰਨਾ ਤੇ ਫਿਰ ਸਾਰਿਆਂ ਰਲ ਕੇ ਖਾ ਲੈਣਾ। ਨਾ ਕੋਈ ਹੋਰ ਵੱਡੀ ਇੱਛਾ, ਨਾ ਸੁਪਨਾ। ਜੰਗਲਾਂ, ਪਹਾੜਾਂ, ਮਾਰੂਥਲਾਂ ਵਿੱਚ ਹੀ ਜੀਵਨ ਲੰਘਾ ਦੇਣਾ। ਸਾਰੀ ਧਰਤ ਨੂੰ ਆਪਣੀ ਜਾਣਨਾ ਤੇ ਘੋੜਿਆਂ ਤੇ ਸਵਾਰ ਹੋ ਕੇ ਗਾਹੁੰਦੇ ਫਿਰਨਾ। ਇਹ ਫੁਰਨੇ ਮੇਰੇ ਅੰਦਰ ਕਿੱਥੋਂ ਆਉਂਦੇ ਹਨ? ਕਈ ਵਾਰ ਇਸ ਸਵਾਲ ਦੇ ਰੂਬਰੂ ਹੋਇਆ ਹਾਂ। ਕਿਸੇ ਬਜ਼ੁਰਗ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਅਸਲ ਵਿੱਚ ਇਸ ਵਿੱਚ ਕੁਝ ਵੀ ਅਨੋਖਾ ਜਾਂ ਹੈਰਾਨ ਹੋਣ ਵਾਲਾ ਨਹੀਂ। ਪੰਜਾਬ ਦੀ ਧਰਤ ਤੇ ਜੰਮੇ ਕਿਸੇ ਗੱਭਰੂ ਨੂੰ ਜੇ ਇਹ ਸੁਪਨੇ ਨਾ ਆਉਣ ਤਾਂ ਸਗੋਂ ਫਿਕਰ ਵਾਲੀ ਗੱਲ ਹੈ। ਖਾਲਸੇ ਦੇ ਘੋੜਿਆਂ ਦੀਆਂ ਟਾਪਾਂ ਨੇ ਪੰਜਾਬ ਦਾ ਮੂੰਹ ਮੱਥਾ ਸਵਾਰਿਆ ਹੈ। ਸਾਡੇ ਅੰਦਰ ਵੀ ਕਿਤੇ ਉਹ ਲਹੂ ਜਜ਼ਬਾ ਬਣ ਕੇ ਨਾੜਾਂ ਵਿੱਚ ਵਹਿ ਰਿਹਾ ਹੈ। ਉਹਨਾਂ ਸਿੰਘਾਂ ਦੇ ਗੁਰ ਭਾਈ ਤੁਰੰਗਾਂ ਦੀ ਪੌੜ ਦੀ ਆਵਾਜ਼ ਹੀ ਹੈ ਜੋ ਕਦੇ-ਕਦੇ ਸਾਨੂੰ ਸੁਪਨਿਆਂ ਵਿੱਚ ਸੁਣਾਈ ਦੇ ਜਾਂਦੀ ਹੈ। ਕੌਣ ਸਨ ਸਾਡੇ ਪੁਰਖੇ? ਕਾਜ਼ੀ ਨੂਰ ਮੁਹੰਮਦ ਦਾ ਜੰਗਨਾਮਾ ਹੱਥ ਲੱਗਾ। ਆਪਣੇ ਤਾਂ ਆਪਣਿਆਂ ਦੀ ਇੱਜ਼ਤ ਤੇ ਸਤਿਕਾਰ ਕਰਦੇ ਹੀ ਹੁੰਦੇ ਹਨ, ਪਰ ਜਦੋਂ ਕੋਈ ਗੈਰ ਤੁਹਾਨੂੰ ਦੁਸ਼ਮਣ ਜਾਣਦੇ ਹੋਏ ਵੀ ਤੁਹਾਡੀ ਸਿਫਤ ਕਰੇ ਤਾਂ ਉਹ ਵੱਡੇ ਮਾਅਰਕੇ ਵਾਲੀ ਗੱਲ ਹੁੰਦੀ ਹੈ। ਕਾਜ਼ੀ ਨੂਰ ਮੁਹੰਮਦ ਲਿਖਦਾ ਹੈ, ਸਿੰਘ ਇਹਨਾਂ ਦਾ ਲਕਬ ਹੈ, ਇਹ ਜਾਣ ਲੈਣਾ ਚਾਹੀਦਾ ਹੈ। ਇਹ ਵਾਜਿਬ ਨਹੀਂ ਹੋਵੇਗਾ ਕਿ ਇਸ ਸ਼ਬਦ ਸਿੰਘ ਨੂੰ ਸੱਗ, ਕੁੱਤਾ ਪੜ੍ਹਿਆ ਜਾਵੇ। ਜਦ ਇਹਨਾਂ ਦੀ ਤਲਵਾਰ ਮਿਆਨੋਂ ਬਾਹਰ ਆ ਜਾਵੇ ਤਾਂ ਹਿੰਦ ਤੋਂ ਸਿੰਧ ਤੱਕ ਕੰਬਣੀ ਛੇੜ ਦਿੰਦੇ ਹਨ। ਉਹ ਜੰਗਲੀ ਬਹਿਰਾਮ ਗੋਰ ਜੋ ਸ਼ੇਰਾਂ ਦੀਆਂ ਚੀਕਾਂ ਕਢਵਾ ਦਿੰਦਾ ਸੀ, ਜੇ ਉਹ ਕਦੇ ਇਹਨਾਂ ਅੱਗੇ ਆ ਜਾਏ ਤਾਂ ਸਿਰ ਨੀਵਾਂ ਕਰਕੇ ਖੜ੍ਹਾ ਰਹੇਗਾ। ਕਹਿ ਦਿੰਦੇ ਨੇ ਕਿ ਬੰਦੂਕ ਹਕੀਮ ਲੁਕਮਾਨ ਦੀ ਕਾਢ ਹੈ। ਹੋ ਸਕਦਾ ਹੈ, ਪਰ ਇਹ ਬਣੀ ਸਿਰਫ ਇਹਨਾਂ ਦੇ ਚਲਾਉਣ ਲਈ ਹੈ। ਅੱਲਾ ਨੇ ਜਦ ਤੋਂ ਸ੍ਰਿਸ਼ਟੀ ਸਾਜੀ ਹੈ, ਯਾਦ ਨਹੀਂ ਕਿ ਕਿਸੇ ਨੇ ਮੁਲਤਾਨ ਉੱਤੇ ਐਸਾ ਹਮਲਾ ਕੀਤਾ ਹੋਏ ਜੈਸਾ ਇਹਨਾਂ ਨੇ ਕੀਤਾ ਹੈ। ਕਮਾਲ ਦੀ ਗੱਲ ਇਹ ਹੈ ਕਿ ਜੰਗ ਦੇ ਮੈਦਾਨ ਵਿੱਚ ਵੀ ਇਹ ਨਿਹੱਥੇ ਦੁਸ਼ਮਣਾਂ ਤੇ ਵਾਰ ਨਹੀਂ ਕਰਦੇ, ਸਗੋਂ ਉਸ ਨੂੰ ਬਖਸ਼ ਦਿੰਦੇ ਹਨ। ਲੁੱਟ-ਮਾਰ ਵੇਲੇ ਕਿਸੇ ਤੀਵੀਂ ਨੂੰ ਹੱਥ ਨਹੀਂ ਲਾਉਂਦੇ, ਭਾਵੇਂ ਕਿਸੇ ਦੀ ਬੇਗਮ ਹੋਵੇ, ਭਾਵੇਂ ਗੋਲੀ। ਇਹ ਸੱਗ ਹਿੰਦੂਆਂ ਵਿੱਚੋਂ ਨਹੀਂ ਹਨ।
ਇਹਨਾਂ ਭੈੜਿਆਂ ਦਾ ਰਾਹ ਵੱਖਰਾ ਹੀ ਹੈ। ਜਾਪਦਾ ਹੈ ਜਿਵੇਂ ਕਾਜ਼ੀ ਨੂਰ ਮੁਹੰਮਦ ਨੂੰ ਸਿੱਖਾਂ ਨਾਲ ਪਿਆਰ ਹੋ ਗਿਆ ਹੈ ਤੇ ਉਹ ਮੋਹ ਵਿੱਚ ਹੀ ਭੈੜੇ ਕਹਿ ਰਿਹਾ ਹੈ। ਜੰਗਨਾਮੇ ਵਿੱਚ ਕਾਜ਼ੀ ਨੂਰ ਮੁਹੰਮਦ ਨੇ ਹਰੀ ਸਿੰਘ ਭੰਗੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਚੜ੍ਹਤ ਸਿੰਘ ਆਦਿ ਸਰਦਾਰਾਂ ਦਾ ਜ਼ਿਕਰ ਕੀਤਾ। ਇੱਛਾ ਹੋਈ ਹੈ ਕਿ ਇਹਨਾਂ ਸਭ ਬਾਰੇ ਜਾਣਿਆ ਜਾਏ। ਮੇਰੇ ਪੁਰਖੇ ਹਨ, ਮੇਰਾ ਫਰਜ਼ ਹੈ ਇਹਨਾਂ ਬਾਰੇ ਜਾਣਨਾ। ਹੋ ਸਕਦਾ ਹੈ ਇਹਨਾਂ ਦੇ ਰੂਬਰੂ ਹੋਇਆਂ ਮੈਨੂੰ ਆਪਣੀ ਪਛਾਣ ਵੀ ਹੋ ਜਾਏ। ਕੁਝ ਪਤਾ ਲੱਗੇ ਕਿ ਅਟਕਾ ਨੂੰ ਅਟਕਾ ਦੇਣ ਵਾਲੇ ਅੱਜ ਕਿੱਥੇ ਜਿਹੇ ਖਲੋਤੇ ਹਨ। ਕੁਝ ਸਮਾਂ ਕੇਸਗੜ੍ਹ ਸਾਹਿਬ ਰਹਿਣ ਦਾ ਸਬੱਬ ਬਣ ਗਿਆ। ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਉਸ ਖਾਲਸੇ ਦੇ ਦਰਸ਼ਨ ਕੀਤੇ, ਉਹ ਜਿਹੜੇ ਪੁੱਠੀ ਪਰਕਰਮਾ ਕਰਦੇ ਹਨ। ਮੇਰਾ ਮਿੱਤਰ ਬੋਲਿਆ, ਇਹ ਐਂਟੀ ਕਲੋਕ ਵਾਈਜ਼ ਕਾਹਤੋਂ ਪਰਕਰਮਾ ਕਰਦੇ ਹਨ? ਹੋ ਸਕਦਾ ਇਹੀ ਸਹੀ ਕਰਦੇ ਹੋਣ। ਅਕਾਲ ਦੇ ਪੁਜਾਰੀਆਂ ਦੀ ਪਰਕਰਮਾ ਕਲੋਕ ਦੇ ਗੇੜ ਵਿੱਚ ਕਿੱਥੇ ਆਉਣੀ ਹੈ? ਕੌਣ ਨੇ ਇਹ ਲੋਕ? ਅੱਜ ਦੇ ਪਦਾਰਥਵਾਦੀ ਯੁੱਗ ਵਿੱਚ ਵੀ ਇਹ 18ਵੀਂ ਸਦੀ ਦੇ ਸਿੰਘਾਂ ਵਾਂਗ ਕਿਵੇਂ ਜਿਉ ਰਹੇ ਹਨ? ਉਹਨਾਂ ਸਿੰਘਾਂ ਵਾਂਗ ਜਿਨ੍ਹਾਂ ਦੀ ਸਿਫਤ ਕਾਜ਼ੀ ਨੂਰ ਮੁਹੰਮਦ ਕਰਦਾ ਹੈ। ਕਿਹੜੀ ਚੀਜ਼ ਹੈ ਜੋ ਇਹਨਾਂ ਨੂੰ ਸਮੇਂ ਦਾ ਪਾਹ ਨਹੀਂ ਲੱਗਣ ਦੇ ਰਹੀ? ਕਥਾ ਦੇ ਰੂਪ ਵਿੱਚ ਤੁਰੇ ਫਿਰਦੇ ਨੀਲੇ ਬਾਣਿਆਂ ਵਾਲੇ ਨਿਹੰਗ ਸਿੰਘਾਂ ਨਾਲ ਕੁਝ ਸਮਾਂ ਵਿਚਰ ਕੇ ਦੇਖਿਆ। ਕਮਾਲ ਦੀ ਦ੍ਰਿੜਤਾ, ਸਿਦਕ ਤੇ ਵਿਸ਼ਵਾਸ ਵਿੱਚ ਜਿਉ ਰਹੇ ਹਨ ਇਹ ਗੁਰੂ ਦੇ ਲਾਡਲੇ। ਮੇਰੇ ਸੁਪਨਿਆਂ ਵਿੱਚ ਘੋੜਸਵਾਰੀ ਕਰ ਰਹੇ ਮੰਗੋਲ ਲੜਾਕੇ ਪਲਾਂ ਵਿੱਚ ਕਿਧਰੇ ਅਲੋਪ ਹੋ ਗਏ, ਜਦ ਮੈਂ ਗੁਰੂ ਕੇ ਇਹਨਾਂ ਬਾਜ਼ਾਂ ਦੇ ਰੂਬਰੂ ਹੋਇਆ। ਮੰਗੋਲ ਕੀ, ਦੁਨੀਆ ਦੇ ਨਕਸ਼ੇ ਤੇ ਕੋਈ ਯੋਧਾ ਵੀ ਇਹਨਾਂ ਦੇ ਹਾਣ ਦਾ ਨਹੀਂ। ਐਸੀ ਦ੍ਰਿੜਤਾ, ਐਸਾ ਸਿਦਕ, ਐਸਾ ਸਮਰਪਣ, ਐਸਾ ਤਿਆਗ, ਐਸਾ ਵਿਸ਼ਵਾਸ, ਐਸੀ ਸੇਵਾ, ਪੰਥ ਤੋਂ ਮਰ ਮਿਟਣ ਦੀ ਐਸੀ ਭਾਵਨਾ, ਕਿਸੇ ਇਕੱਲੇ ਮਨੁੱਖ ਵਿੱਚ ਐਸਾ ਕੁਝ ਇਕੱਠਾ ਕਿੱਥੋਂ ਹੋ ਸਕਦਾ ਹੈ? ਜਿਨ੍ਹਾਂ ਸ਼ਹੀਦ ਸਿੰਘਾਂ ਤੋਂ ਇਹਨਾਂ ਨੂੰ ਤਾਕਤ ਮਿਲਦੀ ਹੈ, ਉਹਨਾਂ ਦੇ ਜੀਵਨ ਪੜ੍ਹੇ ਸੁਣੇ। ਗੁਰੂ ਦੇ ਜਿਨ੍ਹਾਂ ਬੋਲਾਂ "ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ" ਉੱਤੇ ਇਹਨਾਂ ਦਾ ਨਿਹਚਾ ਹੈ, ਉਸ ਭਾਵਨਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸੇ ਹੋਰ ਦੁਨੀਆ ਵਿੱਚ ਵਸਦੇ ਲੋਕ ਹਨ। ਸਾਡੇ ਵਾਲੇ ਸਮਾਜ ਦਾ ਰੰਗ ਇਹਨਾਂ ਦੇ ਨੇੜੇ ਨਹੀਂ ਜਾ ਸਕਿਆ। ਅਸਲ ਵਿੱਚ ਨੀਲੇ ਕੇਸਰੀ ਬਿਨਾਂ ਹੋਰ ਰੰਗ ਇਹਨਾਂ ਕੋਲ ਜਾ ਸਕਦਾ ਹੀ ਨਹੀਂ। ਪਰ ਮੇਰੀ ਜਗਿਆਸਾ ਇਹ ਸੀ ਕਿ ਇਹਨਾਂ ਵਾਲੇ ਰੰਗਾਂ ਤੋਂ ਅਸੀਂ ਦੂਰ ਜਾਂ ਅਣਜਾਣ ਕਿਵੇਂ ਹੋ ਗਏ? ਅਸੀਂ ਵੀ ਪੰਜਾਂ ਪਾਣੀਆਂ ਦੀ ਧਰਤੀ ਦੇ ਜਨਮੇ ਹਾਂ।
ਰੰਗ ਤਾਂ ਸਾਡੇ ਵੀ ਇਹੀ ਸਨ। ਫਿਰ ਉਹ ਕੀ ਹੈ ਜੋ ਸਾਨੂੰ ਇਹਨਾਂ ਰੰਗਾਂ ਤੋਂ ਦੂਰ ਲੈ ਗਿਆ? ਕੀ ਕਾਰਨ ਹੈ ਕਿ ਪੂੰਜੀਵਾਦ ਇਹਨਾਂ ਦੀ ਪੂੰਜੀ ਨੂੰ ਛੋਹ ਵੀ ਨਹੀਂ ਸਕਿਆ? ਕਿਹੜੀ ਪੂੰਜੀ ਹੈ ਇਹਨਾਂ ਕੋਲ, ਜਿਸ ਅੱਗੇ ਦੁਨੀਆ ਭਰ ਦੇ ਖਜ਼ਾਨੇ ਕਿਣਕੇ ਮਾਤਰ ਹਨ? ਨਵਾਬੀਆਂ ਨੂੰ ਠੋਕਰ ਮਾਰਨ ਵਾਲੇ ਇਹਨਾਂ ਸਰਲੱਥ ਯੋਧਿਆਂ ਨੇ ਸਿਦਕ ਕਮਾਇਆ ਹੈ ਤੇ ਸਿਦਕ ਛੋਹਣ ਵਾਲੇ ਕਿਸੇ ਵੀ ਵਾਦ ਦੇ ਵੱਸ ਵਿੱਚ ਨਹੀਂ। ਕੁਝ ਹੋਰ ਸਮਾਂ ਇਹਨਾਂ ਦੇ ਨਾਲ ਬਿਤਾਇਆ। ਇਹਨਾਂ ਦਾ ਰਹਿਣ-ਸਹਿਣ, ਤੁਰਨ-ਫਿਰਨ, ਖਾਣ-ਪੀਣ ਸਭ ਨੇੜਿਓਂ ਦੇਖਿਆ। 1 ਵਜੇ ਤੜਕੇ, ਸਾਡੀ ਤਾਂ ਉਹ ਅੱਧੀ ਰਾਤ ਹੀ ਹੈ, ਉੱਠ ਕੇ ਬਾਣੀ ਗਾਉਂਦੇ ਹੋਏ ਹੀ ਇਸ਼ਨਾਨ ਕਰਨਾ। ਫਿਰ ਤਿਆਰ ਹੁੰਦੇ ਹੋਏ ਦਮਾਲਾ ਚਾੜ੍ਹਦੇ ਹੋਏ ਬਾਣੀ ਗਾਈ ਜਾਣੀ ਤੇ ਫਿਰ ਤਿਆਰ ਬਰ ਤਿਆਰ ਹੋ ਕੇ ਕਮਰ ਕੱਸਾ ਕਰ ਚੌਂਕੜਾ ਮਾਰ ਕੇ ਬੇਅੰਤ ਬਾਣੀਆਂ ਦਾ ਨਿਤਨੇਮ ਕਰਨਾ। ਵਿੱਚੋਂ ਕਿਸੇ ਸਿੰਘ ਨੇ ਕੇਸਗੜ੍ਹ ਸਾਹਿਬ ਜਾ ਕੇ ਜੈਕਾਰੇ ਛੱਡਣ ਲੱਗ ਜਾਣਾ। ਕਿਸੇ ਦੂਜੇ ਨੇ ਸ਼ਹੀਦੀ ਦੇਗਾਂ ਤਿਆਰ ਕਰਦਿਆਂ ਸ਼ਹੀਦ ਸਿੰਘਾਂ ਨੂੰ ਅੰਗ ਸੰਗ ਜਾਣਨਾ ਤੇ ਚੜ੍ਹਦੀ ਕਲਾ ਦੇ ਜੈਕਾਰੇ ਛੱਡਣੇ। ਜੈਕਾਰਾ ਤਾਂ ਇਕੱਲੇ ਨੇ ਛੱਡਣਾ, ਪਰ ਜਵਾਬ ਹਜ਼ਾਰਾਂ ਵੱਲੋਂ ਆਉਣਾ। ਗੁਰੂ ਇਤਿਹਾਸ ਵੀ ਨਿਤਨੇਮ ਵਾਂਗ ਹਰ ਰੋਜ਼ ਪੜ੍ਹਨਾ ਜਾਂ ਸੁਣਨਾ। ਸਰਬ ਲੋਅ ਹੀ ਦੇਹਾਂ ਤੇ ਧਾਰਨ ਕਰਨਾ ਤੇ ਸਰਬ ਲੋਅ ਵਿੱਚ ਹੀ ਛਕਣਾ। ਜੇ ਕਿਤੋਂ ਕੋਈ ਨਵਾਂ ਸ਼ਾਸਤਰ ਆ ਗਿਆ ਤਾਂ ਚਾਅ ਨਾਲ ਸਾਂਭਿਆ ਜਾਣਾ। ਦੁਨਿਆਵੀ ਲੋਕਾਂ ਦਾ ਜਿਵੇਂ ਸੋਨੇ ਤੇ ਹੀਰਿਆਂ ਨਾਲ ਮੋਹ ਹੁੰਦਾ ਹੈ, ਉਸ ਤਰ੍ਹਾਂ ਹੀ ਇਹਨਾਂ ਨੂੰ ਕਿਰਪਾਨਾਂ, ਕਟਾਰਾਂ ਤੇ ਘੋੜਿਆਂ ਨਾਲ ਹੈ। ਜਦ ਇਹਨਾਂ ਦੇ ਜੀਵਨ ਦੇਖ ਕੇ ਮੈਂ ਪੁਰਾਤਨ ਇਤਿਹਾਸਕ ਗ੍ਰੰਥਾਂ ਕੋਲ ਗਿਆ ਤਾਂ ਜਾਪਿਆ ਕਿ ਇਹਨਾਂ ਜਿਹੇ ਸਿੰਘ ਦੀ 18ਵੀਂ ਸਦੀ ਵਿੱਚ ਹੀ ਤੁਰੇ ਫਿਰਦੇ ਹਨ। ਮੈਨੂੰ ਇੱਕ ਚੀਨੀ ਕਹਾਣੀ ਯਾਦ ਆਈ। ਇੱਕ ਚੀਨੀ ਕਿਸਾਨ ਆਪਣੇ ਖੇਤ ਨੂੰ ਪਾਣੀ ਦੇ ਰਿਹਾ ਸੀ। ਦੂਰ ਇੱਕ ਟੋਭੇ ਤੋਂ ਉਹ ਵੱਡੀਆਂ ਬਾਲਟੀਆਂ ਭਰ ਕੇ ਲਿਆਉਂਦਾ ਤੇ ਆ ਕੇ ਖੇਤਾਂ ਵਿੱਚ ਡੋਲ੍ਹ ਦਿੰਦਾ। ਇਸ ਨਾਲ ਉਸ ਦੀ ਮੁਸ਼ੱਕਤ ਵੱਧ ਸੀ ਤੇ ਪ੍ਰਾਪਤੀ ਘੱਟ। ਦੂਰੋਂ ਇੱਕ ਵਿਕਾਸਸ਼ਾਲੀ ਪਿੰਡ ਦਾ ਵਸਨੀਕ ਲੰਘ ਰਿਹਾ ਸੀ। ਉਹ ਇਸ ਕਿਸਾਨ ਕੋਲ ਗਿਆ ਤੇ ਬੋਲਿਆ, "ਇਸ ਤਰ੍ਹਾਂ ਨਾਲ ਤੁਹਾਡੀ ਮਿਹਨਤ ਵੱਧ ਲੱਗ ਰਹੀ ਹੈ। ਹੁਣ ਤਾਂ ਟਿੰਡਾਂ ਦੀ ਖੋਜ ਹੋ ਚੁੱਕੀ ਹੈ। ਤੁਸੀਂ ਇੱਕ ਖੂਹ ਵਿੱਚ ਟਿੰਡਾਂ ਲਮਕਾ ਕੇ ਤੇ ਉਹਨਾਂ ਨੂੰ ਬਲਦਾਂ ਨਾਲ ਖਿੱਚ ਕੇ ਛੇਤੀ ਕੰਮ ਨਿਬੇੜ ਸਕਦੇ ਹੋ। ਮੁਸ਼ੱਕਤ ਵੀ ਇੰਨੀ ਨਹੀਂ ਹੋਏਗੀ ਤੇ ਨਤੀਜੇ ਵੀ ਸੋਹਣੇ ਹੋਣਗੇ।" "ਤੁਸੀਂ ਸ਼ਾਇਦ ਠੀਕ ਕਹਿੰਦੇ ਹੋ," ਕਿਸਾਨ ਬੋਲਿਆ, "ਪਰ ਮੈਨੂੰ ਮੇਰੇ ਗੁਰੂ ਨੇ ਸਿਖਾਇਆ ਹੀ ਇਸ ਤਰ੍ਹਾਂ ਹੈ। ਤੁਹਾਡੇ ਟਿੰਡਾਂ ਵਾਲੇ ਤਰੀਕੇ ਨਾਲ ਤਾਂ ਹੋ ਸਕਦਾ ਹੈ ਮੇਰੀ ਫਸਲ ਚੰਗੀ ਹੋ ਜਾਵੇ, ਪਰ ਮੈਨੂੰ ਮੇਰਾ ਗੁਰੂ ਵਿਸਰ ਜਾਵੇਗਾ।"
ਇਹੀ ਵਿਸ਼ਵਾਸ ਹੈ ਗੁਰੂ ਪਿਆਰ ਨਾਲ ਲਬਰੇਜ਼ ਇਹਨਾਂ ਸਿੰਘਾਂ, ਨਿਹੰਗ ਸਿੰਘਾਂ ਦਾ। ਵੱਡੇ ਦਿਲ, ਪਵਿੱਤਰ ਆਤਮਾਵਾਂ ਤੇ ਲਿਸ਼ਕਦੇ ਸ਼ਸਤਰਾਂ ਵਾਲੇ ਨਿਹੰਗ ਸਿੰਘ ਦੇਖਣ ਨੂੰ ਤੁਹਾਨੂੰ ਇਹ 18ਵੀਂ ਸਦੀ ਵਿੱਚ ਵਿਚਰਦੇ ਜਾਪਣਗੇ, ਕਿਉਂਕਿ ਇਹਨਾਂ ਸਾਡੀ ਅਖੌਤੀ ਤਰੱਕੀ ਦੇ ਗੇੜ ਵਿੱਚ ਪੈਣਾ ਹੀ ਨਹੀਂ। ਨਾਦਰ ਸ਼ਾਹ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਸੀ ਜਦ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਸਿੰਘ ਸੌਂਦੇ ਵੀ ਕਿਰਪਾਨ ਨਾਲ ਲੈ ਕੇ ਹੀ ਹਨ। ਉਹ ਸਿੰਘਾਂ ਦੇ ਜੰਗਜੂ ਸੁਭਾਅ ਬਾਰੇ ਜਾਣ ਕੇ ਅਸ਼-ਅਸ਼ ਕਰ ਉੱਠਿਆ ਸੀ। ਉਸ ਨੇ ਜ਼ਕਰੀਆ ਖਾਨ ਨੂੰ ਕਿਹਾ ਵੀ ਸੀ, ਜਦ ਜ਼ਕਰੀਆ ਖਾਨ ਸਿੰਘਾਂ ਬਾਰੇ ਬੋਲਿਆ ਕਿ ਮੁੱਠੀ ਭਰ ਗਿਣਤੀ ਹੈ ਇਹਨਾਂ ਦੀ ਹਜ਼ੂਰ, ਮਸਲ ਕੇ ਰੱਖ ਦਿਆਂਗੇ। ਨਾਦਰ ਸ਼ਾਹ ਨੇ ਜਵਾਬ ਵਿੱਚ ਕਿਹਾ ਸੀ, ਜੰਗ ਦੇ ਮੈਦਾਨ ਵਿੱਚ ਯੋਧੇ ਦੀ ਦੇਹ ਦਾ ਕੱਦ ਨਹੀਂ ਦੇਖਿਆ ਜਾਂਦਾ ਜ਼ਕਰੀਆ ਖਾਂ। ਜੰਗ ਦੇ ਕੱਦ ਤੋਂ ਯੋਧੇ ਦੀ ਬੀਰਤਾ ਦਾ ਅੰਦਾਜ਼ਾ ਲਾਇਆ ਜਾਂਦਾ ਹੈ। ਮੈਨੂੰ ਤਾਂ ਲਾਲ ਕਿਲ੍ਹੇ ਤੇ ਝੂਲਦੇ ਤੁਹਾਡੇ ਹੈਦਰੀ ਡੋਲਦੇ ਜਾਪ ਰਹੇ ਹਨ। ਕੀ ਬਾਜ਼ਾਂ ਨੂੰ ਸੂਰਜਾਂ ਤੋਂ ਡਰਾ ਕੇ ਉੱਲੂ ਬਣਾਇਆ ਜਾ ਸਕਦਾ ਹੈ? ਕੀ ਸ਼ੇਰਾਂ ਨੂੰ ਸ਼ਿਕਾਰ ਹੋ ਜਾਣ ਦਾ ਭੈਅ ਦੇ ਕੇ ਗਿੱਦੜ ਕੀਤਾ ਜਾ ਸਕਦਾ ਹੈ? ਬਾਘ ਕਦੇ ਲੱਕੜਬੱਗਿਆਂ ਦੇ ਝੁੰਡ ਤੋਂ ਘਾਬਰ ਕੇ ਸ਼ਿਕਾਰ ਕਰਨਾ ਨਹੀਂ ਛੱਡਦੇ। ਮੈਂ ਲਿਖਣ ਬਾਰੇ ਸੋਚਿਆ, ਬਾਬਾ ਬੰਦਾ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਪੰਥ ਜਿਨ੍ਹਾਂ ਵਿਖੜੇ ਪੈਂਡਿਆਂ 'ਚੋਂ ਚੜ੍ਹਦੀ ਕਲਾ ਨਾਲ ਲੰਘਿਆ, ਮਹਾਨ ਸਿੱਦਕੀ ਸ਼ਹਾਦਤਾਂ ਦੇ ਰੂਬਰੂ ਹੁੰਦੇ ਹੋਏ ਸਿੱਖ ਮਿਸਲਾਂ ਦੀ ਸਥਾਪਤੀ ਮਗਰੋਂ ਖਾਲਸਾ ਪੰਥ ਜਿਸ ਤਰ੍ਹਾਂ ਪਾਤਸ਼ਾਹੀ ਵੱਲ ਵਧਿਆ, ਭਾਈ ਤਾਰਾ ਸਿੰਘ ਵਾਹ ਦੀ ਬਹਾਦਰੀ ਭਰੀ ਸ਼ਹਾਦਤ ਤੋਂ ਸ਼ੁਰੂ ਕਰਕੇ ਸਭਰਾਵਾਂ ਦੀ ਜੰਗ ਦਾ ਮੈਦਾਨ ਮੇਰੀ ਲਿਖਣੀ ਵਿੱਚ ਖੇਤਰ ਬਣਿਆ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਇੱਕ ਥਾਂ ਰਤਨ ਸਿੰਘ ਭੰਗੂ ਲਿਖਦੇ ਹਨ, ਸਿੰਘਨ ਪੰਥ ਦੰਗੈ ਕੋ ਭਇਓ। ਸਿੰਘਾਂ ਦਾ ਇਹ ਦੰਗਾ ਸੰਸਾਰ ਦੀ ਤਵਾਰੀਖ, ਇੱਥ ਹੋਵੇ ਜਾਂ ਮਿੱਥ, ਯੂਨਾਨ ਹੋਵੇ ਜਾਂ ਏਸ਼ੀਆ ਵਿੱਚ ਜ਼ਰ ਜੋਰੂ ਜ਼ਮੀਨ ਪਿੱਛੇ ਅੱਜ ਤੱਕ ਹੁੰਦੇ ਆਏ ਝਗੜੇ ਫਸਾਦਾਂ ਦੀ ਤਰ੍ਹਾਂ ਹੋ ਰਹੀ ਕੋਈ ਲੜਾਈ ਨਹੀਂ ਸੀ। ਇਹ ਤਾਂ ਧਰਮ ਯੁੱਧ ਸੀ। ਮਨੁੱਖਤਾ ਦੀ ਆਜ਼ਾਦੀ ਲਈ ਲੜਿਆ ਜਾ ਰਿਹਾ ਧਰਮ ਯੁੱਧ। ਅਨੰਦਪੁਰ ਦੀਆਂ ਜੂਹਾਂ ਵਿੱਚੋਂ ਉੱਡਦੀਆਂ ਚਿੜੀਆਂ ਨੇ ਸ਼ਾਹੀ ਬਾਜ਼ਾਂ ਦੀਆਂ ਘੁੰਡੀਆਂ ਮਰੋੜ ਦਿੱਤੀਆਂ। ਹੁਣ ਇਹ ਚਿੜੀਆਂ ਹੀ ਬਾਜ਼ ਸਨ। ਉਹ ਬਾਜ਼ ਜੋ ਕਿਸੇ ਸ਼ਾਹੀ ਮਹਿਲ ਦੇ ਮੀਨਾਰਾਂ 'ਤੇ ਨਹੀਂ, ਕੇਸਗੜ੍ਹ ਦੇ ਗੁੰਬਦਾਂ 'ਤੇ ਰਹਿੰਦੇ ਸਨ।
ਇਹਨਾਂ ਨੂੰ ਹੁਣ ਕਿਸੇ ਪਿੰਜਰੇ ਵਿੱਚ ਨਹੀਂ ਪਾਇਆ ਜਾ ਸਕਦਾ ਸੀ, ਨਾ ਹੀ ਗੁਰੂ ਕੇ ਇਹਨਾਂ ਬਾਜ਼ਾਂ ਨੂੰ ਸੂਰਜਾਂ ਤੋਂ ਡਰਾ ਕੇ ਉੱਲੂ ਬਣਾਇਆ ਜਾ ਸਕਦਾ ਸੀ। ਸਿੰਘਾਂ ਨੇ ਆਪਣੇ ਬੀਰ ਸ਼ਸਤਰਾਂ ਨੂੰ ਮੱਥੇ ਨਾਲ ਛੁਹਾ ਕੇ ਅੱਜ ਤੱਕ ਹੁੰਦੀਆਂ ਆ ਰਹੀਆਂ ਜੰਗਾਂ ਦੀ ਪਰੰਪਰਾ ਨੂੰ ਤੋੜਿਆ ਤੇ ਲੋਕਾਈ ਨੂੰ ਦੱਸਿਆ ਕਿ ਯੁੱਧ ਸਰਬੱਤ ਦੇ ਭਲੇ ਹਿੱਤ ਵੀ ਕੀਤੇ ਜਾ ਸਕਦੇ ਹਨ। ਤੇ ਫਿਰ ਕੁੱਲ ਆਲਮ ਨੇ ਦੇਖਿਆ ਕਿ ਆਪਣੀ ਤਾਕਤ ਦੀ ਆਕੜ ਵਿੱਚ ਖਲੋਤੇ ਲਾਲ ਕਿਲ੍ਹੇ ਤੇ ਤਖ਼ਤੇ ਤਾਊਸ ਦੀ ਸਿੱਲ ਨੇ ਕਿਵੇਂ ਅਕਾਲ ਦੇ ਤਖ਼ਤ ਅੱਗੇ ਮੱਥਾ ਟੇਕਿਆ ਤੇ ਸਦਾ ਲਈ ਡੰਡੌਤ ਵਿੱਚ ਝੁਕ ਗਈ। ਕਹੈਂ ਦੰਗਿਓ ਹਮ ਕਿਮ ਟਰੈਂ, ਦੰਗੋ ਹਮਾਰੀ ਜਾਤ। ਦੰਗੇ ਖਾਤਰ ਹਮ ਕੀਏ, ਸ੍ਰੀ ਸਤਿਗੁਰ ਜੀ ਆਪ। ਨਾਵਲ ਇਤਿਹਾਸਕ ਹੈ ਤਾਂ ਮੇਰੀ ਕੋਸ਼ਿਸ਼ ਰਹੀ ਹੈ ਕਿ ਸਾਰੇ ਪਾਤਰ ਇਤਿਹਾਸਕ ਹੀ ਰੱਖੇ ਜਾਣ, ਪਰ ਕਥਾ ਅੱਗੇ ਤੋਰਨ ਲਈ ਕਿਤੇ-ਕਿਤੇ ਕਿਸੇ ਕਾਲਪਨਿਕ ਪਾਤਰ ਦੀ ਸਹਾਇਤਾ ਲੈਣੀ ਪਈ ਹੈ। ਜਿਹਨਾਂ ਤਿੰਨਾਂ ਪਾਤਰਾਂ ਰਾਹੀਂ ਕਥਾ ਸਫ਼ਰ ਕਰ ਰਹੀ ਹੈ, ਉਹ ਵੀ ਇਤਿਹਾਸਕ ਹੀ ਹਨ। ਉਹਨਾਂ ਵਿੱਚੋਂ ਇੱਕ ਭਾਈ ਦਰਬਾਰਾ ਸਿੰਘ ਹੈ, ਜੋ ਨਨਕਾਣਾ ਸਾਹਿਬ ਵਿਖੇ ਸ਼ਹੀਦ ਹੋਏ। ਦੂਜੇ ਕਾਕਾ ਇੰਦਰਜੀਤ ਸਿੰਘ ਕਰਨਾਲ, ਜਿਨ੍ਹਾਂ ਦੀ ਸ਼ਹੀਦੀ ਪੰਜਾਬੀ ਸੂਬਾ ਮੋਰਚੇ ਵੇਲੇ ਹੋਈ, ਤੇ ਤੀਜਾ ਪਾਤਰ ਅਜੇ ਪਰਦੇ ਪਿੱਛੇ ਹੀ ਹੈ, ਜੂਝ ਰਿਹਾ ਹੈ ਜਾਂ ਸ਼ਹਾਦਤ ਪਾ ਗਿਆ, ਇਹ ਤੀਜੇ ਨਾਵਲ ਵਿੱਚ ਸਾਫ਼ ਹੋਏਗਾ। ਮੇਰੇ ਇਸ ਯਤਨ ਵਿੱਚ ਮੇਰੀ ਸਭ ਤੋਂ ਵੱਡੀ ਮਦਦ ਪ੍ਰਾਚੀਨ ਪੰਥ ਪ੍ਰਕਾਸ਼ ਨੇ ਕੀਤੀ ਹੈ। ਤੇ ਜੇ ਇਹ ਕਹਿ ਲਿਆ ਜਾਵੇ ਕਿ ਲੜੀ ਦਾ ਇਹ ਪਹਿਲਾ ਨਾਵਲ ਸਰਦਾਰ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਉੱਤੇ ਹੀ ਆਧਾਰਿਤ ਹੈ, ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਇੱਥੇ ਮੈਂ ਇਹ ਗੱਲ ਵੀ ਲਿਖਣੀ ਵਾਜਬ ਸਮਝਦਾ ਹਾਂ ਕਿ ਹਾਲਾਂਕਿ ਨਾਵਲ ਲਈ ਮੈਂ ਹੋਰ ਸਰੋਤਾਂ ਦੀ ਸਹਾਇਤਾ ਵੀ ਲਈ ਹੈ, ਪਰ ਨਾਵਾਂ ਤੇ ਥਾਵਾਂ ਪ੍ਰਾਚੀਨ ਪੰਥ ਪ੍ਰਕਾਸ਼ ਤੇ ਆਧਾਰਿਤ ਹੀ ਰੱਖੀਆਂ ਹਨ। ਮਸਲਨ ਛੋਟੇ ਘੱਲੂਘਾਰੇ ਵੇਲੇ ਲਾਹੌਰ ਦਾ ਨਵਾਬ ਜ਼ਿਆਦਾ ਇਤਿਹਾਸਕ ਸੋਮਿਆਂ ਵਿੱਚ ਯਾਹੀਆ ਖਾਨ ਆਉਂਦਾ ਹੈ, ਪਰ ਮੈਂ ਪ੍ਰਾਚੀਨ ਪੰਥ ਪ੍ਰਕਾਸ਼ ਅਨੁਸਾਰ ਸ਼ਾਹ ਨਿਵਾਜ਼ ਹੀ ਲਿਖਿਆ ਹੈ। ਜਿਨ੍ਹਾਂ ਇਤਿਹਾਸਕ ਸਰੋਤਾਂ ਜਾਂ ਕਿਤਾਬਾਂ ਦੀ ਇਸ ਨਾਵਲ ਨੂੰ ਲਿਖਣ ਵਿੱਚ ਸਹਾਇਤਾ ਲਈ ਗਈ ਹੈ, ਉਹਨਾਂ ਦੀ ਸੂਚੀ ਅੰਤ ਵਿੱਚ ਦੇ ਰਿਹਾ ਹਾਂ। ਅਖੀਰ ਵਿੱਚ ਉਹਨਾਂ ਸਾਰੇ ਮਿੱਤਰਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ, ਜਿਨ੍ਹਾਂ ਇਸ ਉੱਦਮ ਲਈ ਪ੍ਰੇਰਿਆ ਹੈ ਤੇ ਬਣਦੀ ਸਹਾਇਤਾ ਵੀ ਕੀਤੀ, ਜਿਨ੍ਹਾਂ ਵਿੱਚ ਕੈਪਟਨ ਬਲਦੀਪ ਕੌਰ, ਡਾਕਟਰ ਅੰਮ੍ਰਿਤਪਾਲ ਸਿੰਘ, ਸਰਦਾਰ ਗੁਰਮਿਲਾਪ ਸਿੰਘ, ਭਾਈ ਦਵਿੰਦਰ ਸਿੰਘ, ਬਾਬਾ ਅਮਰਦੀਪ ਸਿੰਘ, ਬਾਈ ਬਲਜੀਤ ਸਿੰਘ ਤੇ ਬਾਈ ਕਮਲਦੀਪ ਸਿੰਘ ਵਿਸ਼ੇਸ਼ ਹਨ। ਇਹਨਾਂ ਮਿੱਤਰਾਂ ਦੀ ਪ੍ਰੇਰਣਾ ਤੇ ਮਦਦ ਬਿਨਾਂ ਇਹ ਕਾਰਜ ਸ਼ਾਇਦ ਸੰਭਵ ਨਾ ਹੁੰਦਾ।
ਨਮਨ ਕਰਦਾ ਹਾਂ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਦੇ ਸਮੂਹ ਸਿੰਘਾਂ ਦੇ ਚਰਨਾਂ ਵਿੱਚ, ਜਿਨ੍ਹਾਂ ਦੇ ਸਿਦਕੀ ਜੀਵਨ, ਸਮਰਪਣ ਤੇ ਤਿਆਗ ਦੀ ਭਾਵਨਾ ਨੇ ਪੁਰਾਤਨ ਸਿੰਘਾਂ ਦੇ ਦਰਸ਼ਨ ਕਰਵਾਏ। ਨਮਸਕਾਰ ਹੈ ਭਾਈ ਨੰਦ ਸਿੰਘ ਜੀ ਦੇ ਲੰਗਰਾਂ ਵਿੱਚ ਪਾਏ ਸਰਬ ਲੋਹ ਦੇ ਦੇਗਿਆਂ ਬਾਟਿਆਂ ਨੂੰ, ਜਿਨ੍ਹਾਂ ਵਿੱਚੋਂ ਹਜੇ ਵੀ ਉਸ ਸਮੇਂ ਦੀ ਸਿੱਖੀ ਸੇਵਾ ਦੇ ਸਮਰਪਣ ਦੀ ਮਹਿਕ ਆਉਂਦੀ ਹੈ। ਡੰਡੋਤ ਹੈ ਸਭ ਪੁਰਾਤਨ ਤੇ ਨਵੀਨ ਸ਼ਾਸਤਰਾਂ ਅੱਗੇ, ਜਿਨ੍ਹਾਂ ਨੇ ਚਿੱਤ ਵਿੱਚ ਆਪਣੀ ਭਾਵਨਾ ਪੈਦਾ ਕੀਤੀ ਹੈ ਕਿ ਮਨ ਅੰਦਰ ਇਤਿਹਾਸ ਪੜ੍ਹਨ ਸੁਣਨ ਚਾਉ ਪੈਦਾ ਹੋਇਆ। ਕਿਰਪਾਨ ਨੂੰ ਇਸ ਤੋਂ ਪਹਿਲਾਂ ਤਾਂ ਸ਼ਾਇਦ ਏਡੀ ਵਿਸ਼ਾਲ ਸ਼ਕਤੀ ਦੀ ਪ੍ਰਤੀਕ ਵਜੋਂ ਮਹਿਸੂਸ ਹੀ ਨਹੀਂ ਕੀਤਾ ਸੀ। ਅੰਤ ਵਿੱਚ ਇਹ ਕਹਿਣੋਂ ਨਹੀਂ ਰਹਿ ਸਕਦਾ ਕਿ ਜੇ ਸ਼ਹੀਦੀ ਬਾਗ ਵਿੱਚ ਭਾਈ ਤਰਨਾ ਸਿੰਘ ਤੇ ਭਾਈ ਬਲਰਾਜ ਸਿੰਘ ਦੁਆਰਾ ਗਾਵੀ ਜਾਂਦੀ ਆਰਤੀ ਆਰਤਾ ਤੇ ਮਹਾਕਾਲ ਭਾਈ ਨਿਰਮਲ ਸਿੰਘ ਦੁਆਰਾ ਛੱਡੇ ਜਾਂਦੇ ਜੈਕਾਰੇ ਨਾ ਸੁਣਦਾ ਤਾਂ ਸ਼ਾਇਦ ਇਹ ਕਾਰਜ ਸ਼ੁਰੂ ਹੀ ਨਾ ਕਰ ਸਕਦਾ। ਬਾਜ ਕਦੇ ਕਿੱਕਰਾਂ ਦੇ ਆਲ੍ਹਣੇ ਨਹੀਂ ਪਾਉਂਦੇ। ਦੂਰ ਜਿੱਥੋਂ ਤਾਈਂ ਨਿਗਾਹ ਜਾਂਦੀ ਹੈ ਤੇ ਜਿੱਥੋਂ ਤੱਕ ਨਹੀਂ ਵੀ ਜਾਂਦੀ, ਉੱਥੋਂ ਤੱਕ ਦਾ ਅਸਮਾਨ ਉਹਨਾਂ ਦਾ ਹੀ ਹੈ। ਹਾਂ, ਇਹ ਗੱਲ ਹੋਰ ਹੈ ਕਿ ਕੇਸਗੜ੍ਹ ਸਾਹਿਬ ਦੇ ਗੁੰਬਦਾਂ ਤੋਂ ਸੋਹਣਾ ਕੁਝ ਵੀ ਨਹੀਂ ਉਹਨਾਂ ਲਈ। ਨਾਨਕ ਰਾਜ ਚਲਾਇਆ ਨਾਮ ਹੇਠ ਤਿੰਨ ਨਾਵਲਾਂ ਦੀ ਇਹ ਲੜੀ ਸਮਰਪਿਤ ਹੈ ਗੁਰੂ ਦੇ ਉਹਨਾਂ ਬਾਜਾਂ ਨੂੰ, ਜਿਨ੍ਹਾਂ ਗੁਰੂ ਨਾਨਕ ਨਿਰੰਕਾਰੀ ਜੀ ਦੇ ਸੱਚਕੋਟ ਤੋਂ ਓਟ ਲੈ ਕੇ ਪੰਜਾਂ ਪਾਣੀਆਂ ਦੀ ਧਰਤੀ ਤੇ ਗੁਰੂ ਪਾਤਸ਼ਾਹ ਦੇ ਰਾਜ ਦੀ ਪਹਿਲੀ ਝਲਕ ਦਿਖਾਈ। ਉਹਨਾਂ ਸੂਰਬੀਰਾਂ ਦੀਆਂ ਬੀਰਤਾ ਭਰੀਆਂ ਮੁਹਿੰਮਾਂ ਅਤੇ ਸਿਦਕਾਂ ਦੀ ਸਿਖਰ ਕਰਕੇ ਦਿੱਤੀਆਂ ਸ਼ਹਾਦਤਾਂ ਲੈ ਕੇ ਇਸ ਲੜੀ ਦਾ ਪਹਿਲਾ ਨਾਵਲ ਹੰਨੈ ਹੰਨੈ ਪਾਤਸ਼ਾਹੀ ਆਪ ਜੀ ਦੇ ਹੱਥਾਂ ਵਿੱਚ ਹੈ। ਸੰਗਤਾਂ ਦੀ ਅਸੀਸ ਤੇ ਹੁੰਗਾਰੇ ਦੀ ਉਡੀਕ ਵਿੱਚ ਜਗਦੀਪ ਸਿੰਘ। ਧੰਨਵਾਦ। ਇਸ ਕਿਤਾਬ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਤੇ ਲਾਈਕ ਕਰੋ। ਧੰਨਵਾਦ।